ਗੁਰਬਾਣੀ ਕੌਰ ਬੇਟੇ, ਅਗਲੇ ਦੋ ਸ਼ਲੋਕਾਂ ਦਾ ਜਿਹੜਾ ਪਾਠ ਤੁਸੀਂ ਜਿਹੜਾ ਹੈ ਪੰਜਵਾਂ ਅਤੇ ਛੇਵਾਂ ਉਹਦੀ ਉਹਦਾ ਪਾਠ ਸਰਵਣ ਕਰਾਓ, ਫਿਰ ਅਸੀਂ ਟੂਕ ਮਾਤਰ ਦੀ ਵਿਚਾਰ ਕਰਾਂਗੇ। ਗੁਰਬਾਣੀ ਕੌਰ ਬੈਲਜੀਅਮ ਤੋਂ ਜੀ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਮਾਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੁ ਨਾਨਕ ਤੈ ਜਾਣੀਐ, ਸਦਾ ਵਸਤ ਤੁਮ ਸਾਥ।
ਬਹੁਤ ਵਧੀਆ, ਬੜੇ ਪਿਆਰ ਨਾਲ ਬੱਚੇ ਸਾਨੂੰ ਸ਼ਲੋਕ ਮਹੱਲਾ ਨਾਵਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸ਼ਲੋਕ ਜਿਹੜੇ ਨੇ ਸਾਨੂੰ ਸਰਵਣ ਕਰਾ ਰਹੇ ਨੇ। ਧਨ ਦਾਰਾ, ਮਾਇਆ ਤੇ ਇਸਤਰੀ, ਦੋ ਚੀਜ਼ਾਂ ਦੀ ਸਾਹਿਬ ਨੇ ਇੱਥੇ ਗੱਲ ਕੀਤੀ ਹੈ। ਕਹਿਣ ਲੱਗੇ ਜਿਨ ਆਪਣੀ ਕਰ ਮਾਨ, ਜਿਹਨੂੰ ਤੂੰ ਆਪਣੀ ਮੰਨ ਕੇ ਬੈਠਾ ਹੈ, ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਨ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਹਾਈ ਨਹੀਂ ਹੋਣਾ, ਤੇਰਾ ਮਦਦਗਾਰ ਨਹੀਂ ਬਣਨਾ। ਪਤਿਤ ਉਧਾਰਨ ਭੈ ਹਰਨ, ਕਹਿਣ ਲੱਗੇ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਇੱਕੋ ਰੱਬ ਹੈ, ਹੋਰ ਕੋਈ ਅਨਾਥਾ। ਦੇਖੋ ਸੰਸਾਰ ਦੇ ਵਿੱਚ ਇੰਨੀ ਤਿਲਕਣਬਾਜ਼ੀ ਹੈ, ਵਿਸ਼ੇ ਵਿਕਾਰਾਂ ਵਿੱਚ ਜਿੰਨਾ ਜਿੰਨਾ ਬੰਦਾ ਖੁੱਬਦਾ ਓਨਾ ਹੀ ਉਹ ਉਹਦੇ ਵਿੱਚ ਧੱਸਦਾ ਜਾਂਦਾ ਹੈ। ਉਹਦੇ ਚੋਂ ਬਚਣਾ ਕੇਵਲ ਅਕਾਲ ਪੁਰਖ ਦਾ ਨਾਮ ਹੈ, ਬੰਦਗੀ ਹੈ ਜਿਹੜੀ ਉਹਨਾਂ ਵਿਕਾਰਾਂ ਤੋਂ ਮੋੜ ਕੇ ਬੰਦੇ ਨੂੰ ਵਾਪਸ ਲੈ ਆਉਂਦੀ ਹੈ। ਨਹੀਂ ਤੇ ਖੱਚਤ ਹੋਇਆ ਰਹੇ ਬੰਦਾ, ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦਾ। ਸਾਹਿਬ ਇਹ ਗੱਲ ਸਮਝਾ ਰਹੇ ਨੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਤੇ ਨਿਖਸਮਿਆਂ ਦਾ ਉਹ ਖਸਮ ਹੈ। ਜਿਹਦਾ ਖਸਮ ਕੋਈ ਨਹੀਂ ਹੁੰਦਾ, ਉਹਦਾ ਮਾਲਕ ਉਹ ਆਪ ਹੁੰਦਾ। ਪਰ ਮਨ ਕਰਕੇ ਜਦੋਂ ਬੰਦਾ ਇਹ ਸਮਝ ਲਵੇ ਕਿ ਮੈਂ ਗਲਤ ਰਸਤੇ ਤੇ ਤੁਰਿਆ, ਅਹਿਸਾਸ ਹੋ ਜਾਵੇ। ਜੇ ਨਹੀਂ ਅਹਿਸਾਸ ਹੋਣਾ ਤੇ ਬੰਦਾ ਸਾਰੀ ਜ਼ਿੰਦਗੀ ਹੀ ਉਹਨਾਂ ਵਿਸ਼ੇ ਵਿਕਾਰਾਂ ਵਿੱਚ ਜਿਹੜਾ ਹੈ ਉਹ ਦਲਦਲ ਵਿੱਚ ਫਸਿਆ ਰਹਿੰਦਾ। ਕਹੋ ਨਾਨਕ ਤਿਹ ਜਾਣੀਏ ਸਦਾ ਬਸਤ ਤੁਮ ਸਾਥ। ਗੁਰੂ ਨਾਨਕ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਨਕ ਦੇ ਸੰਦੇਸ਼ ਹੇਠ ਕਹਿਣ ਲੱਗੇ, ਇਉਂ ਸਮਝਣਾ ਚਾਹੀਦਾ ਹੈ ਕਿ ਉਹ ਸਦਾ ਤੇਰੇ ਨਾਲ ਵਸਦਾ ਹੈ, ਤੇਰੇ ਅੰਗ ਸੰਗ ਹੈ, ਦੂਰ ਥੋੜ੍ਹਾ ਹੈ। ਤੂੰ ਉਹਨੂੰ ਦੂਰ ਸਮਝੀ ਬੈਠਾ ਹੈ, ਪਰ ਉਹ ਹਰ ਵੇਲੇ ਤੇਰੇ ਅੰਦਰ ਹੀ ਤੇਰੇ ਵਸਦਾ, ਤੂੰ ਕਿਤੇ ਹੋਰ ਨਾ ਉਹਨੂੰ ਭਾਲ। ਤੋ ਸਤਿਗੁਰੂ ਜੋ ਇਹਨਾਂ ਸ਼ਲੋਕਾਂ ਵਿੱਚ ਸਾਨੂੰ ਅਕਲ ਦੇ ਰਹੇ ਨੇ, ਜੋ ਸਮਝਾ ਰਹੇ ਨੇ, ਉਹਨੂੰ ਜ਼ਰੂਰ ਸਮਝੀਏ।